ਜੇ ਤੁਹਾਡੇ ਕੋਲ ਦਸ ਪੰਦਰਾਂ ਮਿੰਟ ਹੈਗੇ ਤਾਂ ਆਪਾਂ ਗੱਲ ਕਰਦੇ ਹਾਂ। ਨਹੀਂ ਨਹੀਂ, ਇੱਧਰ ਕੋਈ ਲੈਂਡ ਲੋਡ ਬੰਦਾ ਨਹੀਂ ਹੈਗਾ ਵੀ ਕਹੀਏ ਕਿਸੇ ਕੋ ਕਿੱਲਾ ਆ, ਕਿਸੇ ਕੋ ਦੋ ਆ, ਕਿਸੇ ਚਾਰ ਕਨਾਲਾਂ ਆ। ਆਪਾਂ ਇਹਨਾਂ ਨੂੰ ਦੋਸ਼ ਦਿੰਨੇ ਆ ਪੂਰਾ, ਪਰ ਰਹੀਆਂ ਸਰਕਾਰਾਂ ਅਕਾਲੀਆਂ ਦੀ ਵੀ ਰਹੀਆਂ ਉਨੀਆਂ, ਕਾਂਗਰਸ ਦੀ ਵੀ ਉਨੀ ਰਹੀ ਆ। ਕੋਈ ਬੰਨ ਦਾ ਕੋਈ ਕੰਮ ਨਹੀਂ ਹੋਇਆ ਜੀ। ਤੁਸੀਂ ਜੋ ਮਰਜ਼ੀ ਸਾਡੇ ਆਪਦੇ ਕੋਲੋਂ ਪੈਸਾ ਲਾ ਲਓ, ਜਿੱਥੋਂ ਫੰਡ ਚੋਂ ਲਾ ਲਓ, ਸਾਨੂੰ ਪਹਿਲਾਂ ਕਰਵਾ ਕੇ ਦਿਓ।
ਕੋਈ ਨਹੀਂ।
ਜੇ ਤੁਹਾਡੇ ਕੋਲ ਦਸ ਪੰਦਰਾਂ ਮਿੰਟ ਹੈਗੇ ਤਾਂ ਆਪਾਂ ਗੱਲ ਕਰਦੇ ਹਾਂ।
ਨਹੀਂ ਨਹੀਂ, ਸਾਡੇ ਪਾਸ ਸਾਡਾ ਸਾਰਾ ਟਾਈਮ ਤੁਹਾਡੇ ਵਾਸਤੇ।
ਤਾਂ ਆਪਾਂ
ਦੇਖੋ, ਮੇਰੀ ਗੱਲ ਸੁਣੋ।
ਤੁਸੀਂ ਜੋ ਮਰਜ਼ੀ ਗੱਲ ਕਰੋ।
ਤੂੰ ਮੇਰਾ ਛੋਟਾ ਵੀਰ ਆ, ਆਪਾਂ ਤੁਹਾਡੇ ਲਈ ਆਏ ਆ ਨਾ।
ਅਸੀਂ ਆਏ ਹੀ ਤੁਹਾਡੇ ਵਾਸਤੇ, ਜਿੰਨੀ ਦੇਰ ਮਰਜ਼ੀ ਗੱਲ ਕਰੋ।
ਅੱਛਾ।
ਤੁਹਾਡੀ ਕਿਸ਼ਤੀ ਪਰ ਅਸੀਂ ਘਰ ਵੀ ਚੱਲਾਂਗੇ।
ਕਿਸ਼ਤੀ ਤਾਂ ਹੈਗੀ ਆ। ਚਲੋ ਕੋਈ ਗੱਲ ਨੀ, ਪਹਿਲਾਂ ਆਪਾਂ ਗੱਲ ਕਰਦੇ ਆ। ਹੁਣ ਆਪਾਂ ਚਲੋ ਆਏ, ਇਹਨਾਂ ਦਾ ਤਾਂ ਪਤਾ ਹੀ ਆ ਜੋ ਕਰ ਰਹੇ ਆ ਸਰਕਾਰ ਦਾ, ਠੀਕ ਹੈ ਜੀ।
ਤੁਹਾਨੂੰ ਬਿਜਲੀ ਵੀ ਨਹੀਂ ਹੈ?
ਕੁਛ ਵੀ ਨਹੀਂ। ਮੈਂ ਤੁਹਾਨੂੰ ਦੱਸਦਾ, ਆਪਣੀਆਂ ਸਰਕਾਰਾਂ ਵੀ ਰਹੀਆਂ ਜੀ ਵਿੱਚ, ਚੌਦਾਂ ਤੋਂ ਲੈ ਕੇ ਉੱਨੀ ਤੱਕ ਆਪਾਂ ਵੀ ਰਹੇ ਆ, ਪਰ ਸਾਡੇ ਹਾਲਾਤ ਉੱਥੇ ਦੇ ਉੱਥੇ ਰਹੇ।
ਸਤਾਰਾਂ ਤੋਂ ਲੈ ਕੇ ਬਾਈ।
ਹਾਂਜੀ, ਆਪਣੇ ਹਾਲਾਤ ਉਦਾਂ ਦੇ ਉਦਾਂ ਹੀ ਆ। ਇਹਨਾਂ ਨੂੰ ਵੀ ਪਤਾ ਆ, ਸਾਰਾ ਪਤਾ ਆ ਜੀ। ਸਾਡੇ ਆ ਨਾ ਇਧਰ ਕੋਈ ਸੀਵਰੇਜ ਦਾ ਪ੍ਰਬੰਧ ਆ, ਖੱਤਿਆਂ 'ਚ ਪਾਣੀ ਜਾਂਦਾ, ਖੱਤਿਆਂ ਵਾਲੇ ਗਾਲਾਂ ਕੱਢਦੇ ਆ, ਚਾਹੇ ਮੈਂ ਹੀ ਹੋਵਾਂ, ਮੈਂ ਹੀ ਕੀ ਪਤਾ ਗਾਲਾਂ ਕੱਢਦਾ ਵਾਂ। ਬਾਕੀ ਇਧਰ ਕੋਈ ਬੰਨੀ ਸਾਡੀ ਆ, ਇੱਧਰ ਅਸੀਂ ਖੁਦ ਹੀ ਪੈਸੇ ਲਾਉਣੇ ਆ। ਇੱਧਰ ਕੋਈ ਲੈਂਡ ਲੋਡ ਬੰਦਾ ਨਹੀਂ ਹੈਗਾ ਵੀ ਕਹੀਏ ਕਿਸੇ ਕੋ ਕਿੱਲਾ ਆ, ਕਿਸੇ ਕੋ ਦੋ ਆ, ਕਿਸੇ ਚਾਰ ਕਨਾਲਾਂ ਆ। ਕੋਈ ਪੱਠਾ ਨਹੀਂ ਰਹਿ ਗਿਆ, ਕੋਈ ਕੁਛ ਨਹੀਂ ਰਹਿ ਗਿਆ।
ਘਰ ਆਏ ਹੋਏ?
ਇਹ ਅੱਠ ਨੌ ਅੱਠ ਨੌ ਘਰ ਹੈਗੇ ਆ। ਖੰਭਾ ਉੱਥੇ ਤੱਕ ਕੋਈ ਲਾਈਟ, ਇੱਥੋਂ ਆ ਤਾਰਾਂ ਦੇਖ ਲਓ, ਇੱਥੋਂ ਜਾ ਰਹੀਆਂ ਤਾਰਾਂ।
ਤੁਹਾਡੀ ਕਦ ਬਿਜਲੀ ਗਈ ਹੈ?
ਠੀਕ ਹੈ ਜੀ।
ਇਹ ਲਾਈਟ ਮੀਟਰ ਲੱਗੇ ਆ।
ਮੀਟਰ ਇੱਥੇ ਆ।
ਖਰਾਬ ਹੈ ਬਿਜਲੀ।
ਤਾਰਾਂ ਇੱਥੋਂ ਜਾਂਦੀਆਂ ਨੇ ਜੀ। ਆ ਦੇਖੋ ਤਾਰਾਂ, ਮੀਟਰ ਇੱਥੇ ਆ। ਹਾਂ, ਤੇ ਘਰਾਂ ਦੇ ਹਾਲਾਤ ਤੁਸੀਂ ਆ ਦੇਖ ਲਓ, ਬੁਰੇ ਆ। ਵਹੀਂ ਨਾਲ ਆ, ਗੰਦਾ ਪਾਣੀ ਪੈਂਦਾ ਆ। ਅਸੀਂ ਬਹੁਤ ਵਾਰੀ ਕਹਿ ਚੁੱਕੇ ਆ ਸੀਚੇਵਾਲ ਸਾਹਿਬ ਨੇ ਵੀ ਇਹਦੀ ਸਫਾਈ ਕਰਾ ਦਿਆ ਕਰੋ, ਸਾਲ 'ਚ ਇੱਕ ਵਾਰੀ ਤਾਂ ਕਰਾ ਦਿਆ ਕਰੋ, ਕਿਉਂਕਿ ਇੱਥੇ ਜ਼ਿਮੀਂਦਾਰ ਮਾੜਾ ਹੀ ਰਹਿੰਦਾ, ਕੋਈ ਤਗੜਾ ਨਹੀਂ ਰਹਿੰਦਾ।
ਇਹ ਵੇਈ ਦੀ ਮਾਰ ਪੈਂਦੀ?
ਹਾਂਜੀ, ਵੇਈ ਦੀ ਮਾਰ।
ਵੇਈ ਦੀ ਮਾਰ ਹੈ।
ਇੱਕ ਕਿੱਲਾ ਪਰਲੇ ਪਾਸੇ।
ਨਹੀਂ ਜੀ, ਲੜਾਈ ਨਾਲ
ਹਾਂ, ਨਾਲ ਹੀ ਆ ਬੰਨੀ ਦੇ ਬਿਲਕੁਲ।
ਨਾ ਸਾਡੇ
ਤੇ ਆਪਣੀ ਆਪਾਂ ਇਹਨਾਂ ਨੂੰ ਦੋਸ਼ ਦਿੰਨੇ ਆ ਪੂਰਾ, ਪਰ ਰਹੀਆਂ ਸਰਕਾਰਾਂ ਅਕਾਲੀਆਂ ਦੀ ਵੀ ਰਹੀਆਂ ਉਨੀਆਂ, ਕਾਂਗਰਸ ਦੀ ਵੀ ਉਨੀ ਰਹੀ ਆ। ਕੋਈ ਬੰਨ ਦਾ ਕੋਈ ਕੰਮ ਨਹੀਂ ਹੋਇਆ ਜੀ। ਤੁਸੀਂ ਦੇਖ ਲਓ, ਇੱਕ ਰੁਪਈਏ ਦਾ ਵੀ ਹੋਇਆ ਤਾਂ ਦੱਸ ਦਿਓ।
ਰੁਪਈਏ ਦਾ ਸਾਨੂੰ ਦੱਸ ਦਿਓ ਵੀ ਆ ਤੁਹਾਡਾ ਇੱਕ ਰੁਪਈਏ ਦਾ ਕੰਮ ਹੋਇਆ ਹੋਇਆ ਵੀ ਅਸੀਂ ਕਰਕੇ ਗਏ ਹਾਂ। ਕੋਈ ਸਰਕਾਰ ਆ ਕੇ ਕਹਿ ਦੇਵੇ
ਇਹ ਕਿਆ ਫਸਲ ਬੀਜੀ ਹੋਈ ਸੀ?
ਝੋਨਾ। ਝੋਨਾ ਸੀ, ਝੋਨਾ ਸਾਰਾ। ਤੇ ਜਿਹੜੇ ਵਿਚਾਰੇ ਜ਼ਿਮੀਂਦਾਰ ਛੋਟੇ ਆ।
ਉਹ ਆਉਣ ਵਾਲੇ ਟਾਈਮ ਵਿੱਚ ਹੁਣ ਵੀ ਸਾਡਾ ਕੁਝ ਕੀਤਾ ਜਾਵੇ ਨਾ, ਅਸੀਂ ਫਿਰ ਵੀ ਤੁਹਾਡਾ ਧੰਨਵਾਦ ਕਰਦੇ।
ਇਹ ਝੋਨਾ ਸਾਰਾ ਡੁੱਬ ਗਿਆ? ਕਿੰਨੇ ਕੁੱਲ ਏਕੜ ਜ਼ਮੀਨ ਹੋਣੀ ਆਲੇ?
ਇੱਧਰ ਬਣ ਜਾਂਦੀ ਹੋਣੀ ਆ ਨਹੀਂ, ਸੌ ਤੋਂ ਜ਼ਿਆਦਾ, ਦੋ ਢਾਈ ਸੌ ਕਿੱਲੇ ਦੇ ਕਰੀਬ।
ਕਾਫੀ
ਇੱਥੋਂ ਲੈ ਕੇ ਜੀ ਆਪਣੇ ਜਿਹੜਾ ਪੁਲ ਪਾਣੀ ਵਾਲਾ, ਉੱਥੋਂ ਤੱਕ ਉੱਥੋਂ ਤੱਕ ਇਹ ਸਾਰੀ ਡੁੱਬ।
ਪੁਲ ਤੱਕ ਆ।
ਸਾਨੂੰ ਚਾਰ ਦਿਨ ਹੋ ਗਏ ਅਸੀਂ ਸੁੱਤੇ ਨਹੀਂ ਗੇ।
ਸੁੱਤੇ ਨਹੀਂ, ਮਿੱਟੀ ਲਾ ਕਦੀ ਕੁਛ ਬੁਰਾ ਹਾਲ, ਸੱਪ ਸੁੱਪ ਨਾਲ ਹੀ ਤੁਰੇ ਫਿਰੇ ਸਾਡੇ।
ਮਿੱਟੀ ਲਾ, ਰੇਹੜੀਆਂ ਤੱਕ ਅਸੀਂ ਬੰਨੀ ਲਾਉਂਦੇ। ਜਦੋਂ ਸਾਡੇ ਸ- ਬੱਸੋਂ ਬਾਹਰ ਚਲ ਗਈ, ਉਦੋਂ ਅਸੀਂ ਘਰੇ ਜਦੋਂ ਬੰਨੀ ਟੁੱਟੀ ਆ ਨਾ।
ਉਦੋਂ ਅਸੀਂ ਕਰਿਆ ਟੁੱਟ ਗਈ।
ਸਰਕਾਰ ਦਾ ਬੰਦਾ ਆਇਆ ਕੋਈ?
ਕੋਈ
ਕੋਈ ਨਹੀਂ ਜੀ, ਕੋਈ ਨਹੀਂ। ਪਹਿਲੇ ਤੁਸੀਂ ਜਿਹੜੇ ਆਏ, ਕੋਈ ਵੀ ਨਹੀਂ ਆਇਆ।
ਇਹ ਤੇ ਤੁਹਾਡਾ
ਐਮਐਲਏ ਤਾਂ ਆਪਾਂ ਹੀ ਹੈਗੇ ਆ, ਠੀਕ ਨਹੀਂ ਸਰ ਜੀ?
ਪਰ ਠੀਕ ਆ ਜੀ, ਤੁਸੀਂ ਸਾਡੇ ਐਮਪੀ ਹੋ, ਤੁਸੀਂ ਵੀ ਬਣੇ ਹੋਏ ਹੋ, ਐਮਐਲਏ ਸਾਹਿਬ ਵੀ ਬਣੇ ਹੋਏ ਆ, ਚਾਹੇ ਸਰਕਾਰ ਹੈਗੀ ਚਾਹੇ ਨਹੀਂ ਹੈਗੀ, ਤੁਸੀਂ ਦੱਸੋ ਆਪਲੇ ਆਪਦੇ ਲੈਵਲ ਤੇ ਤੁਸੀਂ ਹੁਣ ਕੀ ਕਰਕੇ ਦੋਗੇ ਸਾਨੂੰ?
ਹਾਂਜੀ।
ਕੋਸ਼ਿਸ਼ ਕਰਦੇ ਸਾਰੀ ਗੱਲ ਦੀ, ਨਾਲੇ ਇਹਦਾ ਪੱਕਾ ਹੱਲ ਕਰਦੇ ਹਾਂ ਕਿ ਹਰ ਸਾਲ ਤੁਹਾਨੂੰ ਤੰਗੀ ਨਾ ਆਵੇ। ਇਹਦੇ ਬਾਰੇ ਵਿਚਾਰ ਕਰਦੇ ਹਾਂ। ਐਸੀ ਕਮੇਟੀ ਔਰ ਡੀਸੀ ਦੇ ਨਾਲ ਮੀਟਿੰਗ ਕਰਾਂਗੇ ਤੇ ਦਿੱਲੀ ਵਾਲਿਆਂ ਨਾਲ ਵੀ ਕਰਾਂਗੇ।
ਨਾ ਡਿਸਟ੍ਰਿਕਟ ਦੀ ਰੱਖ ਲਈਏ ਪਲੈਨਿੰਗ
ਪਲੈਨਿੰਗ ਦੀ ਰੱਖ
ਸਾਨੂੰ ਸਰ ਮੇਰੀ ਸੁਣੋ ਗੱਲ, ਜੇ ਤੁਸੀਂ ਕਰ ਸਕਦੇ ਆ ਤੇ ਸਾਨੂੰ ਇਹ ਬੰਨੀ ਪੂਰੀ ਪੱਕੀ ਕਰਵਾ ਦਿਓ।
ਉਹ ਚ- ਉਹ ਚ irrigation ਆ
ਤੁਹਾਡਾ ਪਿਛਲੀ ਵਾਰੀ ਜਦ ਜਦ ਪਾਣੀ ਆਇਆ, ਤੁਹਾਨੂੰ ਮੁਆਵਜ਼ਾ ਮਿਲਿਆ?
ਤੇ ਆਹ ਜਿਹੜਾ ਮੁਆਵਜ਼ਾ ਮਿਲਿਆ, ਉਹ ਹੀ ਕੁੱਕੜੀਆਂ ਵਾਂਗੂ ਪੰਜ ਹਜ਼ਾਰ ਛੇ ਹਜ਼ਾਰ ਉਹੀ ਮਿਲਿਆ, ਅਠਾਰਾਂ ਸੌ ਰੁਪਇਆ।
ਸਾਡੇ ਹਜੇ ਵੀ ਤੇਈ ਦੀਆਂ ਕੰਧਾਂ ਨੂੰ ਤੇੜਾਂ ਪਈਆਂ ਹੋਈਆਂ ਹਜੇ ਤੱਕ।
ਮੈਂ ਕਹਿੰਦਾ ਮੁਆਵਜ਼ਾ ਚੰਨੀ ਸਾਹਿਬ ਦੇਖੋ, ਇਹੋ ਜਿਹਾ ਸਮਾਂ ਤਾਂ ਸਾਡੇ ਤੇ ਆਵੇ। ਦੇਖੋ, ਮੁਆਵਜ਼ੇ ਦੀ ਕੁਛ ਨਹੀਂ ਬਣਦਾ।
ਕੁਝ ਨਹੀਂ ਬਣਦਾ,
ਆਪਣੇ ਸਮੇਂ ਬਾਰਾਂ ਹਜ਼ਾਰ ਰੁਪਇਆ ਆਪਾਂ ਪਰ ਬਾਰਾਂ ਹਜ਼ਾਰ ਰੁਪਇਆ ਆਪਾਂ ਪਰ ਕਿੱਲਾ ਦਿੱਤਾ ਇਹ ਕਿਸੇ ਚਾਹੇ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਸੀ, ਬਿਲਕੁਲ ਸਹੀ, ਚਾਹੇ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਸੀ, ਚਾਹੇ ਮਾਲਕੀ 'ਚ ਬੈਠਾ ਸੀ, ਇੱਕ ਵੱਡਿਓ
ਦਿੱਤਾ।
ਨਹੀਂ ਸਰ ਜੀ, ਜਿਹੜਾ ਜਿਹੜਾ ਸਰ ਜੀ ਜਿਹੜਾ ਸਰਕਾਰੀ ਸੀਗਾ, ਸਰਕਾਰੀ ਜਗ੍ਹਾ ਤੇ ਬੈਠੇ ਆ, ਠੀਕ ਹੈ, ਜਿਨ੍ਹਾਂ ਦੇ ਅਹ, ਪਹਿਲਾਂ ਸ਼ੁਰੂ ਤੋਂ
ਉਹ ਨਹੀਂ, ਇੱਕ ਮਿੰਟ, ਇੱਕ ਮਿੰਟ। ਮਾ- ਜਿਹੜਾ ਤੇਈ ਚ ਮਾਲਕੀ ਦੇ ਮਿਲਿਆ, ਮਾਲਕੀ ਦੇ ਮਿਲਿਆ ਅਠਾਹਠ ਸੌ ਮਿਲਿਆ। ਸਰਕਾਰੀ ਜ਼ਮੀਨਾਂ ਤੇ ਵੀ ਇੱਥੇ ਲੋਕਾਂ ਦੇ ਇੰਤਕਾਲ ਟੁੱਟੇ ਆ, ਉਹ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਉਹ ਵੀ ਇਹਨਾਂ ਦਾ ਰੋਸ ਹੈਗਾ। ਦੇਖੋ, ਅਸੀਂ ਉਦੋਂ ਬਹੁਤ ਲੜਾਈ ਲੜੀ, ਇਹ ਮੇਰੇ ਕੋਲ ਸਾਰੇ ਹੀ ਜਾਂਦੇ ਰਹੇ, ਸਾਡੇ ਬੰਦੇ ਅਹ ਸਾਰੇ ਲੜਦੇ ਰਹੇ ਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹ ਵੀਰਾਂ ਦਾ ਮੇਰਿਆਂ ਦਾ ਜੇ ਦੁੱਖ ਜਾਇਜ਼ ਆ। ਸੱਚੇ ਪਾਤਸ਼ਾਹ ਨੇ, ਪਰਮਾਤਮਾ ਨੇ, ਇੱਕ ਮਿੰਟ ਮੇਰੀ ਗੱਲ ਪੂਰੀ ਹੋ ਲੈਣ ਦੇ, ਤੁਹਾਨੂੰ ਸਮਾਂ ਦੇ ਦੇਣਾ, ਤੁਹਾਡੇ ਤੇ ਕਿਰਪਾ ਕਰ ਦੇਣੀ ਆ। ਤੁਹਾਨੂੰ Punjab ਦੇ ਲੋਕ ਚਾਹੁੰਦੇ ਆ।
ਬਾਕੀ ਇੱਕ ਇੱਕ ਹੋਰ ਹੈਗੀ ਆ, ਅਸੀਂ ਚਾਚੇ ਦੇ ਬੈਠੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕਿਰਪਾ ਕਰ ਦੇਣੀ ਆ। ਸਾਲ ਇੱਕ ਰਹਿ ਗਿਆ।
ਠੀਕ ਹੈ ਜੀ।
ਸਾਡਾ ਆ ਮਸਲਾ ਜਿਹੜਾ ਵਹੀਂ ਦੇ ਪ੍ਰੋਪਰ ਬੰਨ ਵੱਜਣੇ ਚਾਹੀਦੇ ਆ, ਤਾਂ ਦਰਿਆ ਦਾ ਜਿਹੜਾ ਐਡਵਾਂਸ ਬੰਨ ਆ ਉਹਨੂੰ ਪ੍ਰੋਪਰ ਪੱਕਾ ਕਰਨਾ, ਤਾਂ ਜਿਹੜੇ ਸਫਰ ਲਵਾਉਣੇ ਉਹ ਤੁਹਾਡੇ ਕੋਲ, ਤੇ ਜਿਹੜੀ ਉਹਦੀ ਡੀਸਿਲਟਿੰਗ ਕਰਾਉਣੀ, ਉਹ ਕੰਮ ਕਰਨਾ, ਤਾਂ ਸਾਡੀ ਰਾਹਤ ਆਉਣੀ, ਉਦਾਂ ਨਹੀਂ ਰਾਹਤ ਆਉਣੀ।
ਵੱਡਾ ਕੰਮ ਹੈ।
ਵੱਡਾ ਕੰਮ ਆ।
ਜ਼ਰੂਰ।
ਦੇਖੋ, ਮੈਂ ਇਹ ਇਹ
ਦੇਖੋ, ਮੈਂ ਮੈਂ ਉਹ ਯਾਰ ਜਿਹੜੀ ਗੱਲ ਹੋ ਸਕਦੀ ਆ ਜਿਹੜੀ ਨਹੀਂ ਹੋ ਸਕਦੀ ਨਹੀਂ ਹੋ ਸਕਦੀ।
ਸਾਲ ਆਪਣਾ ਪਿਆ ਵੈਸੇ। ਸਾਲ ਉਹਨਾਂ ਦਾ ਪਿਆ ਆ।
ਨਹੀਂ, ਤੁਸੀਂ ਉਹਨੂੰ ਵੀ ਬੇਟਾ, ਮੇਰੀ ਗੱਲ ਤਾਂ ਸੁਣ।
ਪਰ ਅਸੀਂ ਨਹੀਂ, ਅਸੀਂ ਸਾਲ ਨਹੀਂ ਡਿੱਕਣਾ।
ਤੁਸੀਂ ਅਸੀਂ ਡਿਸਟ੍ਰਿਕਟ ਗ੍ਰੀਵੈਂਸਸ ਕਮੇਟੀ ਦੀ ਮੀਟਿੰਗ ਰੱਖਦੇ ਹਾਂ, ਸੋਨੂ ਨੂੰ ਕਹਾਂਗੇ ਉਦੋਂ ਤੁਹਾਡੇ ਚੋਂ ਲੈ ਕੇ ਆਉਣਗੇ।
ਕੋਈ ਗੱਲ ਤੁਸੀਂ ਜੋ ਮਰਜ਼ੀ ਸਾਡੇ ਵੱਲ ਆਪਦੇ ਕੋਲੋਂ ਪੈਸਾ ਲਾ ਲਓ, ਜਿੱਥੋਂ ਫੰਡ ਚੋਂ ਲਾ ਲਓ, ਸਾਨੂੰ ਪਹਿਲਾਂ ਕਰਵਾ ਕੇ ਦਿਓ।
ਡੀਸੀ ਸਾਹਿਬ ਨਾਲ
ਕੋਈ ਨਹੀਂ ਕਰਦਾ।
ਨਹੀਂ ਕੋਈ ਮੁਆਵਜ਼ੇ ਦਾ ਕੁਝ ਨਹੀਂ ਕਰ, ਤੁਸੀਂ ਨਹੀਂ ਕਰ ਸਕਦੇ, ਸਾਨੂੰ ਇਹ ਚੀਜ਼ ਦਾ ਪਤਾ ਆ, ਪਰ ਤੁਸੀਂ ਜਿਹੜਾ ਕੰਮ ਆਪਦੇ ਲੈਵਲ ਤੇ ਕਰ ਸਕਦੇ ਆ, ਆ ਜਿਹੜਾ ਸਾਡਾ ਆ ਟਰਾਂਸਫਾਰਮ ਉੱਥੇ ਜਾ, ਇਹ ਸਾਨੂੰ ਪਹਿਲਾਂ ਚਾਹੀਦਾ।
ਇਹ ਮੈਂ ਕਰਵਾ ਉਹ ਮੈਂ ਕਰਵਾ ਦਿੰਦਾ, ਉਹ ਛੱਡ ਦਿਓ।
ਇਹ ਪਹਿਲਾਂ ਚਾਹੀਦਾ ਤੇ ਇੱਕ ਬੰਨੀ ਵਾਲਾ ਸਾਨੂੰ ਪਹਿਲਾਂ ਚਾਹੀਦਾ।
ਉਹ ਯਾਰ ਮੇਰੀ ਗੱਲ ਸੁਣ ਲੈ, ਇਹ ਕੰਮ ਮੈਂ ਦੋਨੇ ਕਰਾ ਦਿੱਤਾ। ਬੰਨੀ ਵਾਲਾ ਕੰਮ ਦੇਖੋ ਕੱਚਾ ਪੱਕਾ, ਮੈਂ ਮੈਂ ਕ- ਕਦੀ ਅੱਜ ਤੱਕ ਤੁਹਾਨੂੰ ਪਤਾ ਮੈਂ ਕਦੀ ਝੂਠਾ ਵਾਅਦਾ ਨਹੀਂ ਕੀਤਾ।
ਮੰਨੇ ਦੇ ਦਾਰਾ ਨੇ।
ਜਿਹੜਾ ਟਰਾਂਸਫਾਰਮ ਵਾਲਾ ਉਹ ਮੈਂ ਕਰਵਾ ਦੂੰਗਾ। ਭਾਵੇਂ ਜਿੱਦਾਂ
ਨਹੀਂ, ਤੁਸੀਂ ਬੰਨੀ ਵਾਲਾ ਹੋਰ ਨਾ ਕਰੋ, ਸਾਨੂੰ ਜਿੱਥੋਂ ਤੋੜ ਆਇਆ ਉਹਨਾਂ ਬੰਨ
ਉਹ ਬਣਵਾ ਦੂੰਗਾ, ਉਹ ਬਣਵਾ ਦੂੰਗਾ।
ਇਹ ਦੋਨੋਂ ਦੋਨੋਂ ਕਰ ਦਿੰਦੇ।
ਕਰਨਾ ਜਾ ਵਾਅਦਾ ਦੋਨੇ ਕਰੋ।